ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਨਵਾਂ ਸ਼ਹਿਰ ਜ਼ਿਲ੍ਹੇ ਦੇ ਰਾਹੋਂ ਕਸਬੇ ਵਿੱਚ ਆਏ ਸੀ ਤੇ ਜਿੱਥੇ ਅਸੀਂ ਅੱਜ ਤੁਹਾਨੂੰ ਜਿਹੜਾ ਜਿੱਥੇ ਕਿ ਅਸੀਂ ਹੋਰ ਕਿਸੇ ਸਾਰੀਆਂ ਗੱਲਾਂ ਨਾਲ ਆਪਣੇ ਦਿਖਾਉਂਦੇ ਹਾਂ, ਅੱਜ ਤੁਹਾਨੂੰ ਅਸੀਂ ਆਪਣੇ ਇਸ ਚੈਨਲ ਰਾਹੀਂ ਗੁੜ ਤੇ ਸ਼ੱਕਰ ਬਣਦੀ ਹੋਈ ਦਿਖਾਵਾਂਗੇ, ਜਿਹੜੀ ਕਿ ਪਿਓਰ ਅਤੇ ਪੁਰਾਣੇ ਤਰੀਕੇ ਦੇ ਨਾਲ ਬਣਾਈ ਜਾ ਰਹੀ ਹੈ। ਤੇ ਇਹ ਜਿਹੜੀ ਗੁੜ ਬਣਦਾ ਹੈ, ਇਹ ਖਾਲਸਾ ਦੇਸੀ ਗੁੜ ਅਤੇ ਸ਼ੱਕਰ ਰਾਹੋਂ ਤੋਂ ਲੁਧਿਆਣਾ ਰੋਡ ਤੇ ਤੇ ਜਿਹੜਾ ਇਹਨਾਂ ਦਾ ਪ੍ਰੋਜੈਕਟ ਲਗਾਇਆ ਹੋਇਆ ਹੈ ਗੁੜ ਬਣਾਉਣ ਦਾ, ਇਹ ਤੁਹਾਨੂੰ ਅਸੀਂ ਅੱਜ ਦਿਖਾਵਾਂਗੇ ਕਿ ਇਹ ਕਿਸ ਤਰ੍ਹਾਂ ਬਣਦਾ ਹੈ। ਕਿ ਪਹਿਲਾਂ ਤਾਂ ਖੇਤਾਂ ਦੇ ਵਿੱਚੋਂ ਇਹ ਰਾਅ ਮਟੀਰੀਅਲ ਗੰਨਾ ਜਿਹੜਾ ਇਸ ਤਰ੍ਹਾਂ ਲੈ ਕੇ ਆਉਂਦੇ ਹਨ, ਫਿਰ ਉਸ ਨੂੰ ਸਾਫ਼ ਕਰਕੇ ਪੱਤੇ ਲਾਹ ਕੇ ਉਹਦੇ ਇਹ ਫਿਰ ਇਸ ਬੇਲਣੇ ਦੇ ਜਿਹੜਾ ਜਿਹਨੂੰ ਬੇਲਣਾ ਕਿਹਾ ਜਾਂਦਾ ਹੈ, ਇਹਦੇ ਵਿੱਚ ਇਹ ਲਗਾਉਂਦੇ ਹਨ ਸਿੱਧੇ, ਔਰ ਕੋਈ ਮਿਲਾਵਟ ਨਹੀਂ ਕਰਦੇ। ਔਰ ਇਸ ਰਾਹੀਂ ਇਹ ਰਸ ਜਿਹੜਾ ਇਸ ਵਿੱਚ ਜਾਂਦਾ ਹੈ ਬਿਨਾਂ ਮਿਲਾਵਟ ਤੋਂ।
ਤੇ ਕਿੱਧਰੋਂ ਲੈ ਕੇ ਆਏ ਸੀ? ਵਾਲੇ ਉਹ ਕਿੱਥੇ ਪਈ ਆ? ਬੱਲੀ ਨੇ ਪਰਚੀ ਲਾਈ ਉਧਰ।
ਬੱਲੀ ਦਾ ਉਹਨੇ ਬੋਰੀ ਬਣਾਣੀ ਹੋਣੀ ਆ।
ਦੇਖ ਲੈ ਪਹਿਲਾਂ ਰੈਕ ਰੁਕਣਾ ਮਾਰ ਜਨ ਸਾਲੇ, ਫਿਰ ਹੋਰ ਕਈ ਵਾਰ ਰੈਕ ਮਾਰ ਜਾਂਦੇ ਆ।
ਉਹਨੇ ਰੈਕ ਮਾਰ ਦੇਣਾ ਉਹਦੇ।
ਮਾੜਾ ਜਿਹਾ ਖਿਆਲ ਰੱਖੀ ਜਾ। ਆਹ ਦੋ ਗੋੜੇ ਕੱਢ ਲਾਉਣੇ ਆਪਾਂ।
ਆਓ।
ਭਾਈ ਭਾਈ ਜਗ੍ਹਾ ਹੋ ਜਾਣਾ ਸ਼ਾਮ ਨੂੰ।